ਸਤਿਗੁਰ ਸਿਮਰੰਤ ਨੈਣ ਕੇ ਤਿਮਰ ਮਿਟਹਿ ਖਿਨ। ਜਿਹ ਸਤਿਗੁਰ ਸਿਮਰੰਤ ਹਿਰਦੈ ਹਰ ਨਾਮ ਦਿਨੋ ਦਿਨ। ਜਿਹ ਸਤਿਗੁਰ ਸਿਮਰੰਤ ਜੀ ਕੀ ਤਪਤ ਮਿਟਾਵੈ। ਜਿਹ ਸਤਿਗੁਰ ਸਿਮਰੰਤ ਰਿੱਧ ਸਿੱਧ ਨਵ ਨਿਧ ਪਾਵੈ। ਸੋਈ ਰਾਮਦਾਸ ਗੁਰ ਬਲ ਭਨ ਮਿਲ ਸੰਗਤ ਧੰਨ ਧੰਨ ਕਰੋ। ਜਿਹ ਸਤਿਗੁਰ ਲਗ ਪ੍ਰਭ ਪਾਈਐ ਸੋ ਸਤਿਗੁਰ ਸਿਮਰਹੁ ਨਰਹੁ। ਮੈਂ ਨਾਹੀ ਕਛ ਹਉ ਨਹੀਂ ਕਿਛ ਆਹੇ ਨਾ ਮੋਰਾ। ਅਉਸਰ ਲੱਜਾ ਰਾਖ ਲੇਹੁ ਸਦਨਾ ਜਨ ਤੋਰਾ। ਹੋਵੈ ਸਿਫਤ ਖਸਮ ਦੀ ਨੂਰ ਅਰਸ ਹੋ ਕੁਰਸ ਹੋ ਝਟੀ। ਤੁਧ ਡਿਠੇ ਸੱਚੇ ਪਾਤ ਮਲ ਜਨਮ ਜਨਮ ਦੀ ਕਟੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਵਰੇ ਕਾਇਨਾਤ ਮਿਹਰ ਰਹਿਮਤ ਦੇ ਸਾਈਂ, ਬਖਸ਼ਿਸ਼ਾਂ ਦੇ ਭੰਡਾਰ ਗਰੀਬ ਨਵਾਜ ਸਤਿਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਮੁਕੱਦਸ ਪਵਿੱਤਰ ਹਜ਼ੂਰੀ ਅੰਦਰ ਸਜ ਕੇ ਹਫ਼ਤਾਵਾਰੀ ਸ਼ਾਮਾਂ ਦੇ ਵਿਸ਼ੇਸ਼ ਸਮਾਗਮ ਅੰਦਰ ਜੁੜੇ ਹੋ। ਤੁਰਕੀ ਬਾਣੀ ਦੇ ਕੀਰਤਨ ਦਾ ਆਨੰਦ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਮੇਲ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਿੰਨਾਂ ਪਾਸੋਂ ਮਾਣਿਆ ਹੈ। ਆਓ ਪਿਛਲੇਰੇ ਦੋ ਦਿਨਾਂ 'ਚ ਮਹਾਰਾਜ ਜੀ ਦੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੰਪੂਰਨਤਾ ਦਿਵਸ ਦੇ ਸੰਦਰਭ ਅੰਦਰ ਆਪਾਂ ਕੁਝ ਇਤਿਹਾਸਕ ਪੱਖਾਂ ਦੀ ਸਾਂਝ ਪਾਈ ਸੀ। ਪਹਿਲੀ ਤੇ ਬੇਨਤੀ ਹੈ, ਤੁਹਾਨੂੰ ਠੀਕ ਲੱਗੇ ਤੇ ਇਹਨੂੰ ਵਿਚਾਰਿਓ, ਨਹੀਂ ਠੀਕ ਲੱਗੇ ਤੇ ਬਾਤ ਮੇਰੇ ਪੱਲੇ ਰਹਿਣ ਦਿਓ।
ਸਾਡੇ ਬੱਚੇ ਦਾ ਜਨਮ ਦਿਨ ਹੋਵੇ, ਬੜੀ ਖੁਸ਼ੀ ਹੁੰਦੀ ਸਾਨੂੰ, ਸਾਨੂੰ ਕੋਈ ਦਾਤ ਮਿਲੇ ਫਿਰ ਸਾਨੂੰ ਗੁਰੂ ਪਿਆਰਾ ਲੱਗਦਾ ਹੈ। ਜਿਹੜੇ ਗੁਰੂ ਕੋਲ ਰੋਜ਼ ਦਾਤ ਲੈਂਦੇ ਆ, ਜਦੋਂ ਉਹਦਾ ਪੁਰਬ ਹੋਵੇ ਫਿਰ ਸਾਨੂੰ ਕੋਈ ਚੇਤੇ ਨਹੀਂ ਹੁੰਦਾ। ਸੱਚਾਈ ਹੈ। ਇਸ ਲਈ ਥੋੜ੍ਹੀ ਜਿਹੀ ਸਪਿਰਟ ਪੈਦਾ ਕਰੀਏ ਵੀ ਜਿਸ ਗੁਰੂ ਕੋਲੋਂ ਧੀਆਂ ਪੁੱਤਰ ਔਲਾਦ ਸਰੀਰ ਦੀ ਤੰਦਰੁਸਤੀ ਸਭ ਕੁਝ ਮੰਗ ਕੇ ਰੋਜ਼ ਹੀ ਪੜ੍ਹ ਕੇ ਚਲਾ ਜਾਂਦਾ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਜਿੱਦੀ ਉਸ ਸਾਹਿਬ ਦਾ ਪੁਰਬ ਹੋਵੇ ਉਹਦੇ ਤੇ ਗੁਰੂ ਕੋਲ ਆਈਏ, ਉਹਦੇ ਤੇ ਕੁਝ ਟਾਈਮ ਕੱਢੀਏ। ਖੈਰ, ਬੇਨਤੀ ਕੀਤੀ ਸੀ ਧੰਨ ਗੁਰੂ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਤੋਂ ਬਾਅਦ ਗੁਰਤਾ ਗੱਦੀ ਗੁਰੂ ਅਰਜਨ ਦੇਵ ਸਾਹਿਬ ਕੋਲ ਹੈ। ਦੋ ਚੀਜ਼ਾਂ ਨੇ। ਪਹਿਲੀ ਬਾਤ ਤੇ ਇਹ ਹੈ, ਜਿੱਥੇ ਸਤਿਗੁਰਾਂ ਨੇ ਬੈਠਣਾ ਹੈ, ਸੁਭਾਇਮਾਨ ਹੋਣਾ ਹੈ, ਪ੍ਰਕਾਸ਼ ਹੋਣਾ ਹੈ, ਉਸ ਮੁਕੱਦਸ ਸਥਾਨ ਨੂੰ ਬਣਾਉਣਾ ਮਹਾਰਾਜ ਨੇ ਪਹਿਲਾਂ ਦੱਸਿਆ। ਇਹ ਸਾਡਾ ਇਤਿਹਾਸ ਹੈ, ਕਿਉਂਕਿ ਹਰਿਮੰਦਰ ਸਾਹਿਬ ਨੂੰ ਬਣਦਿਆਂ ਨਾ ਯਾਦ ਰੱਖਣਾ ਜੀ ਲਗਭਗ ਤੇਰਾਂ ਸਾਲ ਲੱਗੇ ਨੇ। ਇੱਕ ਭੁਲੇਖਾ ਹੋਰ ਕੱਢਣਾ, ਕਿਉਂਕਿ ਅੱਗੇ ਵੀ ਬੇਨਤੀ ਕੀਤੀ ਸੀ, ਕੋਸ਼ਿਸ਼ ਹੈ ਦਾਸਰੇ ਦੀ ਪੰਥ ਵਿੱਚ ਵਿਚਰਦਿਆਂ ਵੀ ਜਿਹੜੇ ਭੁਲੇਖੇ ਹੈ ਨਹੀਂ ਬਣਾਏ ਗਏ ਉਹਨਾਂ ਕੰਧਾਂ ਨੂੰ ਮਿਟਾ ਲਈਏ ਆਪਾਂ। ਬੜੇ ਲੋਕਾਂ ਦਾ ਖਿਆਲ ਹੁੰਦਾ ਵੀ ਤੁਸੀਂ ਹਰਿਮੰਦਰ ਸਾਹਿਬ ਨਾ ਕਹੋ ਜੀ, ਦਰਬਾਰ ਸਾਹਿਬ ਕਹੋ। ਕਿਉਂ? ਕਹਿਣ ਲੱਗੇ ਨਾ ਪ੍ਰਚਲਿਤ ਹੈ। ਕਿਉਂ ਡਰਨੇ ਅਸੀਂ ਹਰਿਮੰਦਰ ਨਾ ਕਹੋ? ਕਹਿੰਦੇ ਹਿੰਦੂਆਂ ਦਾ ਨਾਂ, ਮੰਦਰ ਤੇ ਹਿੰਦੂਆਂ ਨੂੰ ਕਿਹਾ। ਮੰਦਰ ਦਾ ਤੇ ਅਰਥ ਹੁੰਦਾ ਹੈ ਜਦੋਂ ਬੰਦੇ ਦਾ ਮਨ ਇਹਦੇ ਅੰਦਰ ਟਿਕ ਜਾਏ, ਮਨ ਅੰਦਰ ਹੋ ਗਿਆ ਤੇ ਮੰਦਰ ਹੋ ਗਿਆ, ਇੰਨੀ ਗੱਲ ਹੈ। ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾ। ਹੁੰਦਾ ਕੀ ਹੈ, ਕਦੋਂ ਹੁੰਦਾ? ਏਕ ਸ਼ਬਦ ਮੇਰਾ ਪ੍ਰਾਣ ਵਸਦਾ, ਉਹ ਸ਼ਬਦ ਹੈ ਗੁਰੂ ਦਾ ਸ਼ਬਦ ਬਾਣੀ ਨਾਲ। ਦੂਜਾ ਪੱਖ, ਜੇ ਅਸੀਂ ਇੱਦਾਂ ਵੰਡੀਆਂ ਪਾਉਣ ਲੱਗ ਪਏ ਫਿਰ ਕੋਈ ਹਿੰਦੂ ਭਰਾ ਵੀ ਤੇ ਮਾਂ ਨੂੰ ਮਾਂ ਕਹਿੰਦਾ, ਫਿਰ ਅਸੀਂ ਆਪਣੀ ਮਾਂ ਨੂੰ ਕੀ ਆਖਿਆ ਕਰਾਂਗੇ? ਸ਼ਬਦਾਂ ਦੇ ਚੱਕਰ 'ਚ ਨਾ ਪਾਓ, ਭਾਵਨਾ ਨੂੰ ਸਮਝੋ। ਦੂਜਾ ਪੱਖ, ਤੁਹਾਨੂੰ ਪਤਾ ਹੋਵੇ ਵੀ ਤਰਨ ਤਾਰਨ ਸਾਹਿਬ ਦੇ ਦਰਬਾਰ ਸਾਹਿਬ ਨੂੰ ਵੀ ਦਰਬਾਰ ਸਾਹਿਬ ਕਹਿੰਦੇ ਨੇ। ਜਦੋਂ ਤੁਸੀਂ ਮਾਲਵੇ 'ਚ ਵਿਚਰੋਗੇ, ਸ਼੍ਰੀ ਮੁਕਤਸਰ ਸਾਹਿਬ ਦੇ ਦਰਬਾਰ ਸਾਹਿਬ ਨੂੰ ਵੀ ਦਰਬਾਰ ਸਾਹਿਬ ਕਹਿੰਦੇ ਆ। ਦਰਬਾਰ ਸਾਹਿਬ ਇੱਕ ਵਿਸ਼ੇਸ਼ਣ ਹੈ, ਇਹ ਤੇ ਰੱਖਣਾ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸੰਪੂਰਨ ਨਾਮ ਹੈ, ਬੇਨਤੀ ਕੀਤੀ ਸੀ ਕੱਲ੍ਹ ਵੀ ਧੰਨ ਧੰਨ ਜੁਗੋ ਜੁਗ ਅਟਲ, ਧੰਨ ਧੰਨ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ। ਪਰ ਅਸੀਂ ਇੱਕ ਵਿਸ਼ੇਸ਼ਣ ਵਰਤਦੇ ਹਾਂ ਗੁਰੂ ਸਾਹਿਬ। ਪੁਰਾਣੇ ਬਜ਼ੁਰਗਾਂ ਨੂੰ ਤੁਸੀਂ ਪੁੱਛੋਗੇ ਨਾ ਪੇਂਡੂਆਂ ਨੂੰ, ਤੇ ਪੁਰਾਣੇ ਬਜ਼ੁਰਗ ਇਹ ਸ਼ਬਦ ਵੀ ਕਹਿੰਦੇ ਸੀ ਬੀੜ ਸਾਹਿਬ। ਗੁਰੂ ਗ੍ਰੰਥ ਸਾਹਿਬ ਨੇ ਬੀੜ ਸਾਹਿਬ, ਬੀੜ ਦਾ ਅਰਥ ਹੁੰਦਾ ਬੰਨੀ ਹੋਈ।
ਗ੍ਰੰਥ ਦਾ ਅਰਥ ਵੀ ਇੱਦਾਂ ਹੀ ਹੋਇਆ। ਖੈਰ, ਇਸ ਲਈ ਮੁੱਢਲਾ ਨਾਮ ਹੈ ਨਾ ਜਿਹੜਾ, ਉਹ ਹਰਿਮੰਦਰ ਸਾਹਿਬ। ਇਹ ਸ਼ਬਦ ਅਸੀਂ ਵਰਤਦੇ ਹਾਂ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ। ਇਹਦਾ ਮਤਲਬ ਹੈ ਹਰਿਮੰਦਰ ਸਾਹਿਬ ਦਾ ਦਰਬਾਰ ਸਾਹਿਬ, ਤਰਨ ਤਾਰਨ ਸਾਹਿਬ ਦਾ ਦਰਬਾਰ ਸਾਹਿਬ। ਤੁਹਾਡੇ ਇਸ ਸਥਾਨ ਨੂੰ ਵੀ ਕਹਿ ਸਕਦੇ ਆ ਪਲਾਨ ਵੀ ਉਹ ਗੁਰੂ ਘਰ ਦਾ ਦਰਬਾਰ ਸਾਹਿਬ। ਜਿੱਥੇ ਸਾਹਿਬ ਦਾ ਦਰਬਾਰ ਲੱਗਦਾ ਉਹਨੂੰ ਸਾਹਿਬ ਦਰਬਾਰ ਕਹਿੰਦੇ ਨੇ ਫਾਰਸੀ 'ਚ, ਉਹਨੂੰ ਸਾਹਿਬ ਦੀਵਾਨ ਵੀ ਕਹਿੰਦੇ ਨੇ। ਆਪਾਂ ਤਾਂ ਹੀ ਕਹਿੰਦੇ ਦੀਵਾਨ ਚੱਲਦਾ, ਜਦੋਂ ਸਾਹਿਬ ਹਾਜ਼ਰ ਹੋਣ ਤੇ ਸਾਹਿਬ ਦੀ ਬਾਤ ਚੱਲ ਰਹੀ ਹੋਵੇ ਉਹਨੂੰ ਸਾਹਿਬ ਦੀਵਾਨ ਕਹਿੰਦੇ ਨੇ। ਇਸ ਲਈ ਮਹਾਰਾਜ ਜੀ ਨੇ ਜਿੱਥੇ ਪਹਿਲਾਂ ਪ੍ਰਕਾਸ਼ ਕਰਨਾ ਹੈ ਨਾ, ਚਲੋ ਉਸ ਵਿਸ਼ੇ ਨੂੰ ਆਪਾਂ ਇੰਨਾ ਹੀ ਸਮਝਣਾ, ਪਹਿਲਾਂ ਤੇਰਾਂ ਸਾਲ ਲਾ ਕੇ ਮਹਾਰਾਜ ਜੀ ਨੇ ਹਰਿਮੰਦਰ ਸਾਹਿਬ ਬਣਾਇਆ। ਔਰ ਜਿਹੜਾ ਹਰਿਮੰਦਰ ਸਾਹਿਬ ਹੈ ਨਾ, ਜੇ ਕਦੇ ਗੱਲ ਸਾਡੇ ਪਕੜ 'ਚ ਆ ਜਾਏ, ਇਹ ਬੰਦੇ ਦੇ ਪਰਮਾਤਮਾ ਨੂੰ ਮਿਲਣ ਦਾ ਅੰਦਰੂਨੀ ਤਰੀਕਾ ਹੈ। ਦੋ ਹੀ ਨੁਕਤੇ ਵੇਖੋ, ਜੇ ਗੁਰੂ ਅਰਜਨ ਦੇਵ ਸਾਹਿਬ ਉਸ ਸਮੇਂ ਇੱਦਾਂ ਦਾ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਬਣਾ ਸਕਦੇ ਹੈ, ਤੇ ਕੀ ਉਦੋਂ ਦੋ ਕੰਮ ਨਹੀਂ ਸੀ ਕੀਤੇ ਜਾ ਸਕਦੇ ਵੀ ਇੱਕ ਐਂਟਰੀ ਹੁੰਦੀ ਤੇ ਇੱਕ ਐਗਜ਼ਿਟ ਹੁੰਦਾ? ਕਿ ਮਹਾਰਾਜ ਨੂੰ ਨਹੀਂ ਪਤਾ ਵੀ ਇੰਨੀ ਸੰਗਤ ਹੋਏਗੀ, ਇਹਦੇ ਚੋਂ ਬਾਹਰ ਵੀ ਜਾਣਾ ਨਹੀਂ। ਅਸਲ ਵਿੱਚ ਮਹਾਰਾਜ ਦੀ ਬਾਣੀ 'ਚ ਪੜ੍ਹੋ, ਮਹਾਰਾਜ ਨੇ ਘੱਟੋ ਘੱਟ ਕਈ ਥਾਵਾਂ ਤੇ ਸ਼ਬਦ ਵਰਤੇ ਆ, ਪਰ ਮੈਂ ਤਿੰਨ ਪ੍ਰਮਾਣ ਤੁਹਾਡੇ ਸਾਹਮਣੇ ਰੱਖਣ ਲੱਗਾ। ਹਰਿਮੰਦਰ ਇਹੋ ਸਰੀਰ ਹੈ, ਦੇਖੋ ਡਿਸਪਲੇ ਆ ਤੁਹਾਡੇ ਸਾਹਮਣੇ, ਤੁਸੀਂ ਪੜ੍ਹੋ। ਹਰਿਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਹਰਿਮੰਦਰ ਜਿੱਥੋਂ ਪਰਮਾਤਮਾ ਬੈਠਦਾ ਹੈ, ਪਰਮਾਤਮਾ ਦਾ ਵਾਸਾ ਹੈ। ਫਿਰ ਮਹਾਰਾਜ ਨੇ ਕਿਹਾ ਇਹ ਸਰੀਰ ਹੈ ਜਿਹੜਾ, ਇਹ ਹਰਿਮੰਦਰ ਹੈ, ਇਹਦੀ ਸਾਰ ਕੋਈ ਜਾਣਦਾ, ਕੌਣ ਜਾਣਦਾ? ਜਿਹੜਾ ਗੁਰੂ ਨਾਲ ਜੁੜ ਜਾਏ। ਹਰਿਮੰਦਰ ਸੋਈ ਆਖੀਐ ਜਿੱਥੋਂ ਹਰ ਜਾਤਾ, ਜਿੱਥੋਂ ਰੱਬ ਨੂੰ ਜਾਣਿਆ ਜਾਂਦਾ ਉਹ ਹਰਿਮੰਦਰ ਹੈ। ਮਹਾਰਾਜ ਕਹਿੰਦੇ ਸਰੀਰ ਵੀ ਹਰਿਮੰਦਰ ਹੈ। ਇਸ ਲਈ ਇਹਦੇ ਅੰਦਰ ਜਾਣਾ ਇੱਕੋ ਹੀ ਰਾਹ ਹੈ, ਰੋਜ਼ ਪੜ੍ਹਾਇਆ ਜਾਂਦਾ। ਉਹ ਰਾਹ ਕਿਹੜਾ ਹੈ? ਅਵਰ ਕਾਜ ਤੇਰਾ ਕਿਤੈ ਨਾ ਕਾਮ। ਇਹ ਹਰਿਮੰਦਰ ਜਾਣ ਦਾ ਤਰੀਕਾ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਸ ਕਰਕੇ ਹਰਿਮੰਦਰ ਸਾਹਿਬ ਨੂੰ ਜਾਂਦਾ ਇੱਕੋ ਹੀ ਪੁਲ ਹੈ, ਸਰੀਰ ਕਰਕੇ ਵਾਪਸ ਆਉਣੇ ਆਪਾਂ। ਵੈਸੇ ਹਰਿਮੰਦਰ ਦੇ ਵਿੱਚ ਜਾਈਦਾ, ਜਿਹੜਾ ਮਿਲ ਜਾਂਦਾ ਮੁੜ ਕੇ ਬਾਹਰ ਨਹੀਂ ਨਿਕਲਦਾ। ਇਹਦੇ ਇਹ ਮਾਅਨੇ ਨੇ, ਇਹਦੇ ਅਰਥ ਨੇ। ਫਿਰ ਇਹਦੀ ਜਿਹੜੀ ਚੌੜਾਈ ਹੈ ਨਾ, ਜੋ ਵੀ ਇਹਦੀ ਬਣਤਰ ਹੈ, ਉਹ ਬੜੀ ਬਾਕਮਾਲ ਹੈ। ਤੁਸੀਂ ਕਦੇ ਵੇਖੋ ਇਸ ਪੱਖ ਤੋਂ ਨਾ ਕੰਪਾਸ ਲੈ ਕੇ ਜਾਇਓ, ਸਮਝਣ ਲਈ ਹੈ, ਭਾਵਨਾ ਬਣ। ਅਸੀਂ ਇਹ ਸ਼ਬਦ ਕਹਿੰਦੇ ਚਾਰ ਦਰਵਾਜ਼ੇ 'ਚ ਚਾਰੇ ਦਿਸ਼ਾਵਾਂ 'ਚ। ਨਹੀਂ, ਇਹ ਰੋਂਗ ਸਟੇਟਮੈਂਟ ਹੈ।
ਚਾਰ ਦਰਵਾਜ਼ੇ ਨੇ ਅੱਠੇ ਦਿਸ਼ਾਵਾਂ 'ਚ। ਤੁਸੀਂ ਕਹੋਗੇ ਦਿਸ਼ਾਵਾਂ ਚਾਰ ਹੁੰਦੀਆਂ, ਨਹੀਂ, ਜਿੱਥੇ ਦਿਸ਼ਾ ਰਲਦੀ ਹੈ, ਮੰਨ ਲਓ ਉੱਤਰ ਤੇ ਦੱਖਣ ਹੈ, ਪੂਰਬ ਤੇ ਪੱਛਮ ਹੈ, ਜਿੱਥੇ ਦੋਵੇਂ ਦਿਸ਼ਾਵਾਂ ਰਲਦੀਆਂ ਉੱਥੇ ਦਰਵਾਜ਼ਾ ਹੈ। ਭਾਵ ਕੀ ਹੈ? ਗੁਰੂ ਦੀ ਦੁਨੀਆ 'ਚ ਕੋਈ ਦਿਸ਼ਾ ਨਹੀਂ, ਕੋਈ ਵਰਨ ਨਹੀਂ, ਕੋਈ ਫਿਰਕਾ ਨਹੀਂ। ਗੁਰੂ ਦੀ ਦਿਸ਼ਾ 'ਚ ਹੈ ਏਕ ਪਿਤਾ ਏਕਸ ਕੇ ਹਮ ਬਾਰਿਕ। ਹੁਣ ਜਦੋਂ ਹਰਿਮੰਦਰ ਸਾਹਿਬ ਬਣ ਗਿਆ, ਅਗਲੀ ਗੱਲ, ਕਿਉਂਕਿ ਜ਼ਰੂਰੀ ਨੇ ਇਤਿਹਾਸਕ ਪੱਖ, ਸੰਪਾਦਨਾ, ਪਹਿਲਾ ਪ੍ਰਕਾਸ਼ ਤੇ ਸੰਪੂਰਨਤਾ। ਫਿਰ ਬੇਨਤੀ ਸੁਣਿਓ, ਮਹਾਰਾਜ ਜੀ ਨੇ ਜਦੋਂ ਹਰਿਮੰਦਰ ਸਾਹਿਬ ਬਣ ਗਿਆ, ਹਰਿਮੰਦਰ ਸਾਹਿਬ ਸੋਲਾਂ ਸੌ ਇੱਕ ਚ ਸੰਪੰਨ ਹੋਇਆ, ਦਰਬਾਰ ਸਾਹਿਬ ਬਣ ਕੇ ਤੁਸੀਂ ਪੜ੍ਹ ਸਕਦੇ ਹੋ। ਫਿਰ ਸੋਲਾਂ ਸੌ ਇੱਕ ਤੱਕ ਭਾਈ ਗੁਰਦਾਸ ਜੀ ਤਿੰਨ ਸਾਲ, ਕਿਸੇ ਨੇ ਚਾਰ ਸਾਲ ਕਿਹਾ, ਭਾਈ ਗੁਰਦਾਸ ਜੀ ਇੰਨਾ ਚਿਰ ਪੋਥੀਆਂ ਦਾ ਅਧਿਐਨ ਕਰਦੇ ਰਹੇ ਹੈ। ਸਾਰੀਆਂ ਪੋਥੀਆਂ ਇਦੋਂ ਤੱਕ ਆ ਗਈਆਂ। ਕਿੱਥੇ ਸ਼੍ਰੀ ਲੰਕਾ, ਉੱਥੋਂ ਪੁਰਾਣ ਸੰਗਲੀ ਆਈ, ਕਿਉਂਕਿ ਮਹਾਰਾਜ ਜੀ ਸ਼ਿਵਨਾਥ ਰਾਜੇ ਕੋਲ ਗਏ ਗੁਰੂ ਨਾਨਕ ਸਾਹਿਬ। ਮਹਾਰਾਜ ਜੀ ਦਾ ਮਕਸਦ ਸੀ ਵੀ ਕੋਈ ਸ਼ਬਦ, ਕੋਈ ਪੰਕਤੀ ਗੁਰਬਾਣੀ ਦੀ ਬਾਹਰ ਨਾ ਰਵੇ ਜਿਹੜੀ ਗੁਰੂ ਗ੍ਰੰਥ ਸਾਹਿਬ ਅੰਦਰ ਐਡ ਨਾ ਹੋ ਸਕੇ। ਹੁਣ ਭਾਈ ਗੁਰਦਾਸ ਜੀ ਨੇ ਪੋਥੀਆਂ ਦਾ ਅਧਿਐਨ ਕੀਤਾ, ਪੋਥੀਆਂ ਦੇ ਆਪਾਂ ਕਹੀਏ ਦਸਤੇ ਬਣਾ ਲਏ, ਪੋਥੀਆਂ ਇਕੱਤਰ ਕਰ ਲਈਆਂ ਭਗਤ ਬਾਣੀ ਦੀਆਂ, ਗੁਰੂ ਸਾਹਿਬਾਂ ਦੀਆਂ, ਸਿੱਖਾਂ ਦੀਆਂ। ਇਹਦੇ ਸਮੇਂ ਦਰਮਿਆਨ ਜਦੋਂ ਹਰਿਮੰਦਰ ਸਾਹਿਬ ਬਣਿਆ ਨਾ, ਇੱਕ ਬੇਨਤੀ ਹੋਰ ਹੈ, ਹਰਿਮੰਦਰ ਸਾਹਿਬ ਅੰਦਰ ਬਹਿ ਕੇ ਕਦੇ ਵੀ ਗੁਰੂ ਅਰਜਨ ਦੇਵ ਸਾਹਿਬ ਨੇ ਹਰਿਮੰਦਰ ਸਾਹਿਬ 'ਤੇ ਬਹਿ ਕੇ ਉਪਦੇਸ਼ ਨਹੀਂ ਦਿੱਤਾ। ਬੜੀ ਕਮਾਲ ਦੀ ਗੱਲ ਹੈ। ਹਰਿਮੰਦਰ ਸਾਹਿਬ ਬਣ ਗਿਆ, ਪਰ ਹਰਿਮੰਦਰ ਸਾਹਿਬ 'ਚ ਬਹਿ ਕੇ ਗੁਰੂ ਨੇ ਸਰੀਰ ਕਰਕੇ ਕੋਈ ਉਪਦੇਸ਼ ਨਹੀਂ ਦਿੱਤਾ। ਇਹ ਠੀਕ ਹੈ, ਬੜੀਆਂ ਗੱਲਾਂ ਪ੍ਰਚਲਿਤ ਨੇ, ਉੱਥੇ ਇਹ ਹੋਇਆ ਜੀ, ਉੱਥੇ ਹੋਇਆ, ਕੁਝ ਵੀ ਨਹੀਂ। ਕਿਉਂ? ਕਿਉਂਕਿ ਉੱਥੇ ਸਿਰਫ ਸ਼ਬਦ ਦੀ ਗੱਲ ਹੋ ਰਹੀ। ਜਦੋਂ ਤੁਸੀਂ ਸਵਈਏ ਪੜ੍ਹੋਗੇ ਨਾ ਧਿਆਨ ਨਾਲ, ਸਿਮਰਨ ਸੋਈ ਪੁਰਖ ਅਚਲ ਅਬਿਨਾਸੀ, ਜਿਸ ਸਿਮਰਤ ਦੁਰਮਤ ਮਲ ਨਾਸੀ, ਗੁਰ ਰਾਮਦਾਸ ਘਰ ਕੀਓ ਪ੍ਰਗਾਸਾ, ਸਗਲ ਮਨੋਰਥ ਪੂਰੀ ਆਸਾ, ਤੈ ਜਨਮਤ ਗੁਰਮਤਿ ਬ੍ਰਹਮ ਪਛਾਨਿਓ, ਕਲ ਜੋੜ ਕਰ ਸੋ ਜਸ ਵਖਾਣਿਓ, ਭਗਤ ਜੋਗ ਕੋ ਜੈਤਵਾਰ ਹਰ ਜਨ ਕੋ ਪਾਇਓ, ਸ਼ਬਦ ਗੁਰੂ ਪ੍ਰਗਾਸਿਓ। ਭੱਟਾਂ ਨੇ ਵੀ ਬਚਨ ਲਿਖੇ ਨੇ। ਹਾਲਾਂਕਿ ਅਸੀਂ ਪਤਾ ਕੀ ਕਹਿੰਦੇ, ਅੱਜ ਮੇਰੇ ਵਰਗੇ ਖਿਆਲੀ ਬੰਦੇ ਕਹਿੰਦੇ ਆ ਗੁਰੂ ਗ੍ਰੰਥ ਸਾਹਿਬ 'ਚ ਕੋਈ ਇਤਿਹਾਸ ਨਹੀਂ। ਕੌਣ ਕਹਿੰਦਾ? ਬਹੁਤ ਇਤਿਹਾਸਕ ਪੱਖ ਗੁਰੂ ਗ੍ਰੰਥ ਸਾਹਿਬ ਦੇ ਨੇ, ਪਰ ਉਹ ਦੁਨਿਆਵੀ ਇਤਿਹਾਸਕ ਨਹੀਂ, ਉਹ ਰੂਹਾਨੀਅਤ ਇਤਿਹਾਸ ਹੈ, ਤਾਂ ਕਿ ਗੱਲ ਤੇ ਮੋਹਰ ਲੱਗ ਸਕੇ। ਸ਼ਬਦ ਗੁਰੂ ਪ੍ਰਕਾਸ਼ਿਓ ਹਰ ਰਸਨ ਵਸਾਇਓ। ਮਹਾਰਾਜ ਨੇ ਸ਼ਬਦ ਦਾ ਪ੍ਰਕਾਸ਼ ਕਰਨਾ ਹੈ, ਸਰੀਰ ਕਰਕੇ ਕੋਈ ਉਪਦੇਸ਼ ਨਹੀਂ ਦਿੱਤਾ। ਇਹਦਾ ਸਭ ਤੋਂ ਵੱਡਾ ਪ੍ਰਮਾਣ ਹੈ, ਜੇ ਤੁਸੀਂ ਚੇਤੇ ਰੱਖਣਾ ਹੋਵੇ, ਕਿਸੇ ਵੀ ਧਰਮ ਦਾ ਕੇਂਦਰੀ ਸਥਾਨ ਕਿਹੜਾ ਹੁੰਦਾ ਭਲਾ?
ਜਿੱਥੇ ਉਹਦੇ ਪਹਿਲੇ ਪੈਗੰਬਰ ਦਾ ਆਗਮਨ ਹੋਇਆ ਹੋਵੇ। ਸ਼ਬਦ ਫਿਰ ਦੁਹਰਾਉਣ ਲੱਗਾ ਤਾਂ ਕਿ ਪਕੜ 'ਚ ਆ ਜਾ। ਕਿਸੇ ਵੀ ਧਰਮ ਦਾ ਸੈਂਟਰ ਪਲੇਸ, ਕੇਂਦਰੀ ਸਥਾਨ, ਮੁੱਢਲਾ ਸਥਾਨ ਕਿਹੜਾ ਹੁੰਦਾ ਹੈ? ਜਿੱਥੇ ਉਹਦੇ ਪੈਗੰਬਰ ਦਾ ਆਗਮਨ ਹੋਇਆ ਹੋਵੇ। ਹਜ਼ਰਤ ਮੁਹੰਮਦ ਸਾਹਿਬ ਦਾ ਆਗਮਨ ਮੱਕੇ 'ਚ ਹੈ, ਮੁੱਢਲਾ ਸਥਾਨ ਕਾਬਾ ਹੈ। ਇੱਦਾਂ ਤੁਸੀਂ ਪੜ੍ਹਦੇ ਜਾਓ ਸਨਾਤਨੀ ਮਤ ਬਾਰੇ, ਇੱਦਾਂ ਤੁਸੀਂ ਪੜ੍ਹੋ ਬੋਧ ਮਤ ਬਾਰੇ, ਜੈਨ ਮਤ ਬਾਰੇ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪ੍ਰਕਾਸ਼ ਤੇ ਤਲਵੰਡੀ ਦੀ ਧਰਤੀ 'ਤੇ ਹੈ, ਨਨਕਾਣਾ ਸਾਹਿਬ। ਫਿਰ ਸਿੱਖਾਂ ਦਾ ਕੇਂਦਰੀ ਸਥਾਨ ਤੇ ਨਨਕਾਣਾ ਸਾਹਿਬ ਚਾਹੀਦਾ ਸੀ। ਸ਼ਬਦ ਦੀ ਗੱਲ ਨੂੰ ਪਕੜੇ, ਮਹਾਰਾਜ ਨੇ ਕੇਂਦਰੀ ਸਥਾਨ, ਪੰਥ ਨੇ ਕੇਂਦਰੀ ਸਥਾਨ ਨਨਕਾਣਾ ਸਾਹਿਬ ਨਹੀਂ ਮੰਨਿਆ। ਕੇਂਦਰੀ ਸਥਾਨ ਦਰਬਾਰ ਸਾਹਿਬ, ਹਰਿਮੰਦਰ ਸਾਹਿਬ ਇਸ ਕਰਕੇ ਹੈ ਕਿਉਂਕਿ ਸਿੱਖ ਦਾ ਸੰਬੰਧ ਸ਼ਬਦ ਨਾਲ ਹੈ, ਸਰੀਰ ਨਾਲ ਨਹੀਂ ਹੈ। ਔਰ ਸ਼ਬਦ ਦਾ ਪ੍ਰਕਾਸ਼ ਉੱਥੇ ਹੈ। ਇਹਦਾ ਮਤਲਬ ਇਹ ਨਹੀਂ ਵੀ ਪਹਿਲੇ ਪਾਤਸ਼ਾਹ ਤੱਕ ਬਾਣੀ ਨਹੀਂ ਹੈ, ਬਾਣੀ ਹੈ, ਪਰ ਸੰਗ੍ਰਹਿ ਰੂਪ ਅੰਦਰ ਪਹਿਲੀ ਵਾਰ ਪ੍ਰਕਾਸ਼ ਉੱਥੇ ਹੋਣਾ। ਖੈਰ, ਹੁਣ ਸ਼੍ਰੀ ਹਰਿਮੰਦਰ ਸਾਹਿਬ ਬਣ ਗਿਆ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਨੇ ਇੱਕ ਨੁਕਤਾ, ਕਿਉਂਕਿ ਬੜੀਆਂ ਬਾਤਾਂ ਨੇ ਇਹਦੇ ਸੰਦਰਭ ਵਿੱਚ, ਬਹੁਤ ਬਾਤਾਂ ਕਰਨ ਵਾਲੀਆਂ, ਫਿਰ ਵੀ ਸੁਣਿਓ। ਹਰਿਮੰਦਰ ਸਾਹਿਬ ਜਦੋਂ ਬਣਦਾ ਹੈ, ਦੋ ਗੱਲਾਂ ਚੇਤੇ ਰੱਖਿਓ। ਇਹਦੀ ਨੀਂਹ ਵਿੱਚ ਜਿਹੜੀ ਮੈਂ ਸ਼ਬਦ ਵਰਤਦਾ ਜੀ, ਕਿਉਂਕਿ ਕਈ ਵਾਰੀ ਸ਼ਬਦਾਂ ਦੀ ਮਜਬੂਰੀ ਹੋ ਜਾਂਦੀ ਹੈ, ਪਰ ਉਹ ਸ਼ਬਦ ਸ਼ਾਇਦ ਢੁਕਵੇਂ ਨਾ ਹੋਣ। ਜਿਹੜੀ ਹਰਿਮੰਦਰ ਸਾਹਿਬ ਦੀ ਨੀਂਹ ਵਿੱਚ ਮਿੱਟੀ ਪਾਉਣੀ ਹੈ ਨਾ, ਗਾਰ ਪਾਉਣੀ ਹੈ, ਉਹ ਸੰਤੋਖਸਰ ਦੇ ਸਰੋਵਰ ਚੋਂ ਕੱਢ ਕੇ ਲਿਆਂਦੇ। ਅੱਜ ਸਾਡੇ ਬੰਦੇ ਕੀ ਕਹਿੰਦੇ ਆ, ਇਹ ਤਾਂ ਤਾਂ ਬਣਾਇਆ ਸੀ ਜੀ ਪਾਣੀ ਦੀ ਘਾਟ ਸੀ ਸਰੋਵਰ ਦਾ, ਅੰਮ੍ਰਿਤ ਸਰੋਵਰ, ਇਹ ਤਾਂ ਤਾਂ ਬਣਾਇਆ ਸੀ ਜੀ ਇੱਕ ਥਾਂ ਤੇ ਨਹਾ ਲੈਣ, ਤੇ ਜੇ ਇਹ ਕੰਮ ਸੀ ਫਿਰ ਤਾਂ ਸੰਤੋਖਸਰ ਦਾ ਸਰੋਵਰ ਹੈਗਾ ਹੀ ਸੀ ਪਹਿਲਾਂ, ਫਿਰ ਤਾਂ ਇਹਦੀ ਲੋੜ ਹੀ ਨਹੀਂ ਸੀ। ਸ਼ਬਦਾਂ ਨੂੰ ਸਮਝ ਰਹੇ ਹੋ ਨਾ ਵੀ ਫਿਰ ਤਾਂ ਆਲਰੇਡੀ ਸੰਤੋਖਸਰ ਸਾਹਿਬ ਦਾ ਸਰੋਵਰ ਬਣ ਚੁੱਕਿਆ ਪਹਿਲਾਂ, ਫਿਰ ਅੰਮ੍ਰਿਤ ਸਰੋਵਰ ਦੀ ਤਾਂ ਲੋੜ ਨਹੀਂ। ਨਹੀਂ ਨਹੀਂ, ਇਹਦੇ ਪਿੱਛੇ ਬੜੇ ਭਾਵ। ਖੈਰ, ਸੰਤੋਖਸਰ ਦੀ ਮਿੱਟੀ ਕੱਢ ਕੇ ਹਰਿਮੰਦਰ ਸਾਹਿਬ ਦੀਆਂ ਨੀਹਾਂ 'ਚ ਪਾਈ। ਕਿਉਂ? ਸੰਤੋਖੀ ਬੰਦਾ ਹੀ ਸੇਵਾ ਕਰ ਸਕਦਾ ਹੈ, ਸੰਤੋਖੀ ਬੰਦਾ ਹੀ ਸਿਮਰਨ ਕਰ ਸਕਦਾ ਹੈ। ਸੇਵ ਕੀਤੀ ਸੰਤੋਖੀ, ਜਿਹਨੇ ਸੱਚੋ ਸੱਚ ਧਿਆਇਆ। ਹਰਿਮੰਦਰ ਵਿੱਚ ਜਾਣਾ ਹੈ ਨਾ, ਪ੍ਰਭੂ ਨੂੰ ਮਿਲਣਾ ਹੈ, ਤੇ ਪਹਿਲਾਂ ਨੀਂਹ ਸੰਤੋਖ ਦੀ ਹੈ। ਨੀਂਹ ਵਿੱਚ ਸੰਤੋਖ ਹੋਣਾ ਚਾਹੀਦਾ, ਬਿਨਾਂ ਸੰਤੋਖ ਨਹੀਂ ਕੋਈ ਰਾਜਾ। ਕੌਣ ਰਾਜਾ ਹੈ? ਰੱਜਿਆ ਹੋਇਆ ਜਿਹਦੇ ਕੋਲ ਸੰਤੋਖ ਹੈ। ਰੱਜੇ ਤੋਂ ਸ਼ਬਦ ਬਣਿਆ ਸੀ ਰਾਜਾ, ਰੱਜਿਆ ਹੋਇਆ ਉਹ ਤੋਂ ਸ਼ਬਦ ਰਾਜਾ ਹੋ ਗਿਆ ਤੇ ਕਿੰਗ ਹੋ ਗਿਆ। ਇਹ ਸ਼ਬਦਾਂ ਦੀ ਉਤਪਤੀ ਹੁੰਦੀ ਹੈ। ਅੱਜ ਦੇ ਸਿੱਖ ਨੂੰ ਪਤਾ ਹੀ ਨਹੀਂ ਵੀ ਸ਼ਬਦ ਕਿੱਥੋਂ ਬਣਿਆ, ਕਿਵੇਂ ਆਇਆ, ਫਿਰ ਐਸੀ ਅਰਥ ਕਰੀ ਜਾਂਦੇ ਹਾਂ ਤੇ ਅਰਥਾਂ 'ਚ ਅਸੀਂ ਉਲਝੀ ਜਾਂਦੇ ਰੋਜ਼। ਅਗਲੀ ਬੇਨਤੀ, ਹੁਣ ਮਹਾਰਾਜ ਜੀ ਨੇ ਜਿਹੜੀ ਹਰਿਮੰਦਰ ਸਾਹਿਬ ਤੋਂ ਨੀਹਾਂ 'ਚੋਂ ਮਿੱਟੀ ਕੱਢੀ, ਧਿਆਨ ਨਾਲ ਸੁਣਿਓ, ਉਹ ਕਿੱਥੇ ਗਈ? ਮੈਂ ਬੇਨਤੀ ਕਰ ਰਿਹਾ ਸੀ ਗਿਆਨੀ ਜੀ ਨਾਲ ਅਸੀਂ ਵਿਚਾਰ ਕਰਦੇ ਹਾਂ। ਇਹ ਮਿੱਟੀ ਕੱਢ ਕੇ ਮਹਾਰਾਜ ਨੇ ਹਰਿਮੰਦਰ ਸਾਹਿਬ ਦੇ ਸਾਹਮਣੇ ਰੱਖੀ।
ਉਹਦਾ ਕੀ ਬਣਾਇਆ? ਉਸ ਮਿੱਟੀ ਨੂੰ ਸੁੱਟਿਆ ਨਹੀਂ, ਉਹਦਾ ਇੱਕ ਕੋਠਾ ਬਣਾਇਆ ਕੱਚਾ। ਇਹ ਉਹ ਕੋਠਾ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਹਿਲੇ ਦਿਨ ਸੁੱਖ ਆਸਣ ਹੋਇਆ। ਇਹਨੂੰ ਹੀ ਅਸੀਂ ਅੱਜ ਕੋਠਾ ਸਾਹਿਬ ਕਹਿੰਦੇ ਹਾਂ। ਤੁਸੀਂ ਸੋਚੋ, ਨਹੀਂ ਬਿਲਡਿੰਗ ਐਂਡ ਬਿਲਡਿੰਗ ਤਾਂ ਨਹੀਂ ਹੁੰਦੀ ਨਾ, ਜਿਵੇਂ ਆਪਾਂ ਦਰਬਾਰ ਸਾਹਿਬ ਹੈ, ਪਰ ਇਹਦੇ ਵਿੱਚ ਇੱਕ ਵੱਖਰਾ ਸਥਾਨ ਹੈ। ਦਰਬਾਰ ਸਾਹਿਬ ਦੇ ਵਿੱਚ ਜਿਹੜਾ ਸਥਾਨ ਹੈ, ਠੀਕ ਹੈ ਵੀ ਅਸੀਂ ਸ਼ਬਦਾਂ 'ਚ ਉਲਝੇ ਪਏ ਹਾਂ, ਉਲਝਾਇਆ ਮੇਰੇ ਵਰਗਿਆਂ ਨੇ, ਇਹਨੂੰ ਸੱਚਖੰਡ ਨਾ ਕਹੋ, ਇਹਨੂੰ ਸੁੱਖ ਆਸਣ ਕਹੋ, ਇਹਨੂੰ ਫਲਾਨਾ ਸਥਾਨ ਕਹੋ, ਸ਼ਬਦਾਂ ਨਾਲ ਕੀ ਹੋ ਜਾਏਗਾ? ਗੱਲ ਤੇ ਭਾਵਨਾ ਤੇ ਨਿਬੜਨੀ ਨਹੀਂ। ਦਰਬਾਰ ਸਾਹਿਬ ਦੇ ਵਿੱਚ ਇੱਕ ਵੱਖਰਾ ਸਥਾਨ ਹੈ ਜਿਹਨੂੰ ਆਪਾਂ ਸੁੱਖ ਸਥਾਨ ਜਾਂ ਸੱਚਖੰਡ ਕਹਿੰਦੇ ਹਾਂ। ਇਵੇਂ ਅਕਾਲ ਤਖਤ ਸਾਹਿਬ ਦੇ ਅੰਦਰ ਇੱਕ ਸਥਾਨ ਹੈ, ਉਹਨੂੰ ਕੋਠਾ ਸਾਹਿਬ ਕਹਿੰਦੇ ਨੇ। ਉਹ ਸਥਾਨ ਕਿਹੜਾ ਹੈ? ਤੁਸੀਂ ਲਾਈਵ ਵੇਖਿਓ, ਜਿੱਥੋਂ ਗੁਰੂ ਗ੍ਰੰਥ ਸਾਹਿਬ ਰੋਜ਼ ਆਉਂਦੇ ਨੇ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਪ੍ਰਕਾਸ਼ ਹੋਣ ਲਈ, ਤੇ ਜਿੱਥੋਂ ਰੋਜ਼ ਸੁੱਖ ਆਸਣ ਹੋ ਕੇ ਮਹਾਰਾਜ ਦਾ ਦੀ ਸੇਵਾ ਹੁੰਦੀ ਹੈ ਸੁੱਖ ਆਸਣ ਦੀ, ਉਹ ਕਮਰੇ ਨੂੰ ਕੋਠਾ ਸਾਹਿਬ ਕਹਿੰਦੇ ਆ। ਇਹਨੂੰ ਅਕਾਲ ਤਖਤ ਸਾਹਿਬ ਦੇ ਵਿੱਚ ਰੱਖ ਕੇ ਵੀ ਤਾਂ ਵੱਖਰਾ ਨਾਂ ਦਿੱਤਾ। ਇਹਨੂੰ ਮਹਾਰਾਜ ਨੇ ਹਰਿਮੰਦਰ ਸਾਹਿਬ ਦੀ ਨੀਂਹ ਚੋਂ ਨਿਕਲੀ ਹੋਈ ਮਿੱਟੀ ਨਾਲ ਬਣਾਇਆ ਹੋਇਆ। ਤੁਸੀਂ ਕਹੋਗੇ ਕਿਉਂ ਬਣਾਇਆ, ਇਹਦੇ ਪਿੱਛੇ ਵੀ ਕਾਰਨ, ਆਪਾਂ ਅੱਗੇ ਚੱਲਣ ਲੱਗੇ। ਹੁਣ ਇਹ ਕੋਠਾ ਸਾਹਿਬ ਬਣ ਗਿਆ। ਇਹਦੀ ਮਿੱਟੀ ਨਾਲ ਹੀ ਪਹਿਲੀ ਵਾਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਹੋਈ, ਕਿਉਂਕਿ ਪਹਿਲੀ ਵਾਰੀ ਅਕਾਲ ਤਖਤ ਸਾਹਿਬ ਢਾਈ ਫੁੱਟ ਖੜਾ ਸੀ, ਜਿਹਨੂੰ ਇਤਿਹਾਸ ਨੇ ਕਿਹਾ ਬੁੱਢਾ ਹੋ ਗੁਰਦਾਸ ਬਣਾਇਓ, ਕਿਸੇ ਰਾਜ ਨੇ ਹੱਥ ਲਗਾਇਓ, ਕਿਉਂਕਿ ਇਹ ਸੇਵਾ ਸੇਵਾ ਨਾ ਜਿਹੜੀ ਟੋਟਲ ਹਰਿਮੰਦਰ ਸਾਹਿਬ ਬਣਨ ਤੋਂ ਲੈ ਕੇ ਅਕਾਲ ਤਖਤ ਸਾਹਿਬ, ਗੁਰੂ ਗ੍ਰੰਥ ਸਾਹਿਬ ਕਿਹਦੇ ਕੋਲ ਹੈ? ਇਹ ਤਿੰਨਾਂ ਜਾਣਿਆਂ ਕੋਲ ਹੈ। ਗੁਰੂ ਅਰਜਨ ਦੇਵ ਸਾਹਿਬ ਮੁੱਖ ਨੇ, ਭਾਈ ਗੁਰਦਾਸ ਤੇ ਬਾਬਾ ਬੁੱਢਾ ਸਾਹਿਬ। ਹੁਣ ਹਰਿਮੰਦਰ ਸਾਹਿਬ ਬਣ ਗਿਆ, ਉਸ ਮਿੱਟੀ ਨਾਲ ਕੋਠਾ ਸਾਹਿਬ ਬਣ ਗਿਆ। ਅਜੇ ਅਕਾਲ ਤਖਤ ਸਾਹਿਬ ਦੀ ਗੱਲ ਨਹੀਂ, ਕੋਠਾ ਸਾਹਿਬ ਬਣ ਗਿਆ। ਸਿੱਖਾਂ ਨੇ ਪੁੱਛਿਆ, ਮਹਾਰਾਜ ਤੁਹਾਡੇ ਕੋਲੇ ਤਾਂ ਗੁਰੂ ਕੇ ਮਹਿਲ ਸਥਾਨ ਹੈ, ਇਸ ਕੋਠੇ ਦਾ ਕੀ ਕਰਨਾ ਹੈ? ਮਹਾਰਾਜ ਕਹਿੰਦੇ ਸਮਾਂ ਦੱਸੇਗਾ। ਕੋਠਾ ਸਾਹਿਬ ਬਣਾ ਕੇ ਉਹਨੂੰ ਦਰਵਾਜ਼ਾ ਲਾ ਕੇ ਖੋਲ੍ਹਿਆ ਨਹੀਂ ਜਾਂਦਾ, ਉਹਨੂੰ ਬੰਦ ਕਰ ਦਿੱਤਾ। ਇੱਧਰੋਂ ਮਹਾਰਾਜ ਨੇ ਅਸਥਾਨ ਚੁਣਿਆ, ਬਾਬਾ ਬੁੱਢਾ ਸਾਹਿਬ ਨੂੰ ਕਿਹਾ ਜਿੰਨੀ ਦੇਰ ਅਸੀਂ ਅਗਲੀ ਸੇਵਾ ਨਿਭਾਵਾਂਗੇ, ਆਈ ਹੋਈ ਸੰਗਤ ਨੂੰ ਤੁਸੀਂ ਉਪਦੇਸ਼ ਦਿਓਗੇ। ਗੁਰੂ ਸਾਹਿਬ ਦੇ ਹੁੰਦਿਆਂ ਜੇ ਕੋਈ ਪਹਿਲਾ ਪ੍ਰਚਾਰਕ ਹੋਇਆ, ਬਾਈ ਮੰਜੀਆਂ ਤੋਂ ਬਾਅਦ, ਬਾਈ ਪ੍ਰਚਾਰਕਾਂ ਤੋਂ ਬਾਅਦ ਹਰਿਮੰਦਰ ਸਾਹਿਬ ਆਈ ਸੰਗਤ ਨੂੰ ਉਪਦੇਸ਼ ਦੇਣ ਵਾਲਾ ਉਹ ਬਾਬਾ ਬੁੱਢਾ ਸਾਹਿਬ ਹੈ। ਜਿਹੜੀ ਉਹ ਬੇਰੀ ਬਣੀ ਨਾ, ਉੱਥੇ ਬੈਠ ਕੇ ਆਈ ਸੰਗਤ ਨੂੰ ਉਪਦੇਸ਼ ਦਿੰਦੇ ਨੇ, ਹਰਿਮੰਦਰ ਸਾਹਿਬ ਦੇ ਅੰਦਰ ਨਹੀਂ ਚੇਤੇ ਰੱਖਣਾ। ਹੁਣ ਬਾਬਾ ਬੁੱਢਾ ਸਾਹਿਬ ਆਈ ਸੰਗਤ ਨੂੰ ਉਪਦੇਸ਼ ਦਿੰਦੇ ਨੇ, ਗੁਰੂ ਨਾਲ ਜੋੜਦੇ, ਸੇਵਾ ਚਲਾਉਂਦੇ ਨੇ। ਗੁਰੂ ਅਰਜਨ ਦੇਵ ਸਾਹਿਬ ਨੇ ਆਹ ਮਹੀਨਾ ਜਿਹੜਾ ਅੱਗੇ ਆਉਣਾ ਸਤੰਬਰ ਤੋਂ ਬਾਅਦ ਅਕਤੂਬਰ, ਮੈਂ ਥੋੜ੍ਹੀ ਜਿਹੀ ਅੰਗਰੇਜ਼ੀ ਤਰੀਕਾ ਬੇਨਤੀ ਕਰਨਾ, ਬਾਕੀ ਆਪਾਂ ਪਰਸੋਂ ਵਿਚਾਰਾਂਗੇ ਵੀ ਕਿਉਂ। ਗੁਰੂ ਅਰਜਨ ਦੇਵ ਸਾਹਿਬ ਨੇ ਰਾਮਸਰ ਸਾਹਿਬ ਦਾ ਸਥਾਨ ਚੁਣਿਆ। ਇੱਥੇ ਇੱਕ ਪਵਿੱਤਰ ਸਰੋਵਰ ਹੈ, ਤਲਾਬ ਹੈ, ਇੱਦਾਂ ਸ਼ਬਦ ਕਹਿ ਲਓ। ਇਹਦੇ ਚਾਰ ਚੁਫੇਰੇ ਦਰਖਤ ਲੱਗੇ ਹੋਏ।
ਲਿਖਾਈ ਲਈ ਤਿੰਨ ਗੱਲਾਂ ਬਹੁਤ ਲਾਜ਼ਮੀ ਹੁੰਦੀਆਂ, ਵੈਸੇ ਤਾਂ ਪੜ੍ਹਾਈ ਲਈ ਵੀ ਹੁੰਦੀਆਂ, ਲਿਖਾਈ ਲਈ ਹੋਰ ਵੀ ਜ਼ਰੂਰੀ ਹੁੰਦੀਆਂ। ਇੱਕ ਤੇ ਅੱਤ ਦੀ ਗਰਮੀ ਨਾ ਹੋਵੇ ਤੇ ਠੰਡ ਨਾ ਹੋਵੇ, ਗਰਮੀ 'ਚ ਪਸੀਨਾ ਆਉਂਦਾ, ਠੰਡ ਨਾਲ ਹੱਥ ਕੰਬਦੇ ਆ। ਤੇ ਤੀਜੀ ਗੱਲ ਹੈ ਇਕਾਗਰਤਾ ਬਹੁਤ ਜ਼ਰੂਰੀ। ਮਹਾਰਾਜ ਨੇ ਰਾਮਸਰ ਸਾਹਿਬ ਦੇ ਅਸਥਾਨ ਤੇ ਉਸ ਸਰੋਵਰ ਤਲਾਬ ਦੇ ਕਿਨਾਰੇ ਤੇ ਇੱਕ ਸ਼ਮਿਆਨਾ ਲਗਾਇਆ, ਜਿਹਨੂੰ ਤੁਸੀਂ ਪੰਜਾਬੀ 'ਚ ਅੱਜ ਟੈਂਟ ਲਾਉਣਾ ਕਹਿੰਦੇ ਹੋ। ਸ਼ਮਿਆਨਾ ਲੱਗ ਗਿਆ। ਉਹ ਸ਼ਮਿਆਨੇ ਦੇ ਅੰਦਰ ਇੱਕ ਚੌਂਕੀ ਬਣਾਈ ਗਈ, ਜਿਵੇਂ ਲਿਖਣ ਲਈ ਜ਼ਰੂਰੀ ਹੁੰਦਾ। ਬਹੁਤ ਧਿਆਨ ਨਾਲ ਸੁਣਨ ਵਾਲੀਆਂ ਬੇਨਤੀਆਂ ਨੇ, ਸਮਾਂ ਸੀਮਤ। ਜਦੋਂ ਤਿਆਰੀ ਹੋ ਗਈ, ਉਹ ਸਾਰੀਆਂ ਪੋਥੀਆਂ ਜਿਹੜੀਆਂ ਸਾਧ ਸੰਗਤ ਜੀ ਭਾਈ ਗੁਰਦਾਸ ਜੀ ਨੇ ਜਿਨ੍ਹਾਂ ਦਾ ਅਧਿਐਨ ਕੀਤਾ, ਉਹ ਇੱਥੇ ਲਿਆ ਕੇ ਰੱਖੀਆਂ ਗਈਆਂ। ਇੱਕ ਪਲੰਘ ਲਾਇਆ ਗਿਆ, ਉਹਦੇ ਤੇ ਸਾਰੀਆਂ ਪੋਥੀਆਂ ਸੁਭਾਇਮਾਨ ਕੀਤੀਆਂ। ਉਸ ਪਲੰਘ ਦੇ ਨਾਲ ਇੱਧਰਲੇ ਪਾਸੇ ਭਾਈ ਸਾਹਿਬ ਭਾਈ ਗੁਰਦਾਸ ਜੀ ਬੈਠਦੇ ਨੇ, ਉਹਨਾਂ ਕੋਲ ਚੌਂਕੀ ਹੈ। ਇੱਧਰ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨਾਲ ਬੈਠਦੇ ਨੇ। ਹੁਣ ਵੇਖੋ ਜਿਵੇਂ ਸਤਿਗੁਰੂ ਨੇ ਖੱਬੇ ਹੱਥ ਬੈਠਣਾ, ਕਿਉਂਕਿ ਇਹ ਵੀ ਬਾਤ ਸਮਝਣ ਦੀ ਲੋੜ ਹੈ। ਕੇਵਲ ਦੁਨੀਆ ਵਿੱਚ ਹਰਿਮੰਦਰ ਸਾਹਿਬ ਹੈ, ਇਹ ਆਪਾਂ ਪਰਸੋਂ ਕੋਸ਼ਿਸ਼ ਕਰਾਂਗੇ ਕੁਝ ਬਾਤਾਂ ਹੋ ਜਾਣ ਵੀ ਕੀਰਤਨੀਏ ਜਿੱਥੇ ਸੱਜੇ ਹੱਥ ਬੈਠ ਸਕਦੇ, ਹੋਰ ਨਹੀਂ ਕਿਤੇ ਬੈਠ ਸਕਦੇ। ਇੱਦਾਂ ਹੀ ਜਿੱਥੇ ਵੀ ਤੁਸੀਂ ਜਾਓਗੇ, ਹਰੇਕ ਗੁਰਦੁਆਰੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਲਈ ਥੜਾ ਸਾਹਿਬ ਹੈ। ਇੱਦਾਂ ਹੀ ਹੈ ਨਾ, ਇਮਾਰਤ ਵੱਡੀ ਹੋਵੇ, ਛੋਟੀ ਹੋਵੇ, ਸੰਗਤ ਥੋੜ੍ਹੀ ਹੋਵੇ, ਬਹੁਤੀ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਲਈ ਥੜਾ ਸਾਹਿਬ ਹੈਗਾ ਨਾ। ਪਰ ਝਾਤੀ ਮਾਰੋ, ਹਰਿਮੰਦਰ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਲਈ ਥੜਾ ਵੀ ਨਹੀਂ ਬਣਾਇਆ, ਇਹ ਪਹਿਲਾਂ ਦੀ ਮਰਜ਼ਾਦਾ ਹੈ। ਉਹਦੇ ਕਾਰਨ ਅੱਜ ਜਦੋਂ ਪਲੰਘ ਲੱਗਾ, ਉਹਦੇ ਤੇ ਪੋਥੀਆਂ ਨੇ, ਕੋਲ ਗੁਰੂ ਅਰਜਨ ਦੇਵ ਸਾਹਿਬ ਬੈਠਦੇ ਨੇ, ਨਾਲ ਭਾਈ ਗੁਰਦਾਸ ਜੀ ਚੌਂਕੀ ਲੈ ਕੇ ਬੈਠੇ ਨੇ। ਹੁਣ ਆਹ ਬੇਨਤੀਆਂ, ਉਸ ਸਮੇਂ ਚਾਰ ਥਾਵਾਂ ਤੇ ਕਾਗਜ਼ ਬਣਦਾ ਸੀ। ਪਹਿਲਾਂ ਸਭ ਤੋਂ ਕਾਗਜ਼ ਚਾਈਨਾ 'ਚ ਬਣਿਆ ਸੀ, ਫਿਰ ਜਾਪਾਨ ਦੀ ਵਾਰੀ ਆਈ। ਜਦੋਂ ਏਸ਼ੀਆ 'ਚ ਵੇਖੋਗੇ ਤੇ ਇਸ ਭਾਰਤ ਦੇ ਖਿੱਤੇ 'ਚ ਦੋ ਥਾਵਾਂ 'ਤੇ ਕਾਗਜ਼ ਹੁੰਦਾ ਸੀ, ਇੱਕ ਸਿਆਲਕੋਟ ਪਿਸ਼ਾਵਰ, ਇੱਕ ਕਸ਼ਮੀਰ। ਦੁਨੀਆ ਦਾ ਸਭ ਤੋਂ ਵਧੀਆ ਕਾਗਜ਼ ਉਸ ਖਿੱਤੇ 'ਚ, ਏਸ਼ੀਆ ਵਾਲੇ ਪਾਸੇ ਨੂੰ ਵੇਖਾਂਗੇ, ਉਹ ਬਣਦਾ ਸੀ ਕਸ਼ਮੀਰ 'ਚ। ਬਹੁਤ ਮਹਿੰਗਾ ਮਹਿੰਗਾ ਕਾਗਜ਼ ਸੀ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਲੇਖਣੀ ਤੋਂ ਪਹਿਲਾਂ ਦੀਆਂ ਬਾਤਾਂ। ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਨੇ ਸਿੱਖਾਂ ਨੂੰ ਭੇਜ ਕੇ ਇਹ ਕਾਗਜ਼ ਕਸ਼ਮੀਰ ਤੋਂ ਮੰਗਾਇਆ ਵੱਡੀ ਮਾਤਰਾ 'ਚ, ਬਹੁਤ ਮਹਿੰਗਾ ਕਾਗਜ਼। ਹੁਣ ਤੁਲਨਾ ਕਰਨੀ ਹੈ ਇਤਿਹਾਸ ਨਾਲ, ਨਾ ਤੁਹਾਡੀ ਗੱਲ ਹੈ ਨਾ ਮੇਰਾ ਕੋਈ ਲਾਲਚ ਹੈ।
ਗੁਰੂ ਅਰਜਨ ਦੇਵ ਸਾਹਿਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਲਿਖਣ ਲਈ ਮਹਿੰਗਾ ਕਾਗਜ਼ ਕਸ਼ਮੀਰ ਤੋਂ ਮੰਗਾਉਂਦੇ ਆ, ਹਾਲਾਂਕਿ ਅੰਮ੍ਰਿਤਸਰ ਸਾਹਿਬ ਤੋਂ ਸਿਆਲਕੋਟ ਨੇੜੇ ਹੈ, ਪਰ ਕਾਗਜ਼ ਕਸ਼ਮੀਰ ਤੋਂ ਮੰਗਾਇਆ, ਮਹਿੰਗਾ ਮੰਗਾਇਆ। ਸਾਡੀ ਕੀ ਹਾਲਤ ਹੈ? ਅਸੀਂ ਸਾਰੀ ਕੰਜੂਸੀ, ਸਾਰਾ ਸਰਫਾ, ਸਾਰਾ ਸ਼ਾਰਟਕਟ ਗੁਰੂ ਗ੍ਰੰਥ ਸਾਹਿਬ ਬਾਣੀ ਦੇ ਨੇੜੇ ਲਿਆ ਕੇ ਕਰਨਾ ਹੁੰਦਾ, ਕੀਰਤਨ ਤੇ ਕਰਨਾ ਹੁੰਦਾ, ਸ਼ਬਦਾਂ ਤੇ ਕਰਨਾ ਹੁੰਦਾ। ਨਹੀਂ ਤਾਂ ਸਾਡੀ ਕੌਮ ਕੋਈ ਚੰਗਾ ਸੈਂਸਰ ਬੋਰਡ ਨਾ ਬਣਾਉਂਦੀ। ਜੇ ਅਸੀਂ ਸ਼ਬਦ ਤੇ ਆ ਕੇ ਸਰਫਾ ਨਾ ਕੀਤਾ ਹੁੰਦਾ, ਸਾਡੇ ਕੋਲੇ ਚੰਗੇ ਸਕਾਲਰ ਨਾ ਹੁੰਦੇ, ਮੇਰੇ ਵਰਗੇ ਅਨਪੜ੍ਹ ਬੰਦੇ ਹੀ ਹੁੰਦੇ। ਕੋਈ ਨਹੀਂ ਜਿਹਦਾ ਗਿਆਨ ਗੁਰੂ ਹੋਵੇ। ਕੱਲ੍ਹ ਬੇਨਤੀ ਕੀਤੀ ਸੀ, ਦੁਨੀਆ 'ਚ ਕੋਈ ਧਰਮ ਨਹੀਂ ਜਿਹੜਾ ਕਿਸੇ ਦੀ ਉਮਤ ਤੋਂ ਚੱਲਿਆ ਹੋਵੇ, ਹਰੇਕ ਧਰਮ ਪੈਗੰਬਰ ਤੋਂ ਚੱਲਿਆ। ਹਜ਼ਰਤ ਮੁਹੰਮਦ ਸਾਹਿਬ, ਹਜ਼ਰਤ ਈਸਾ ਜੀ, ਈਸਾਈ ਮਤ। ਸਿੱਖੋ ਦੁਨੀਆ ਦਾ ਪਹਿਲਾ ਧਰਮ ਹੈ ਜਿਹੜਾ ਗੁਰੂ ਦੇ ਨਾਮ ਤੋਂ ਨਹੀਂ, ਸਿੱਖ ਦੇ ਨਾਮ ਤੋਂ ਹੈ, ਸਿੱਖ ਧਰਮ। ਗਿਆਨ ਸ਼ਬਦ ਪਰ ਕੁਝ ਨਹੀਂ ਕਰ ਸਕੇ ਅਸੀਂ। ਗੁਰੂ ਅਰਜਨ ਦੇਵ ਸਾਹਿਬ ਨੇ ਕਾਗਜ਼ ਮੰਗਾਇਆ। ਅਗਲੀ ਗੱਲ, ਉਦੋਂ ਸ਼ਾਹੀ ਬਣੀ ਬਣਾਈ ਨਹੀਂ ਸੀ ਮਿਲਦੀ। ਸ਼ਾਹੀ ਬਣਨ ਨੂੰ ਵੀਹ ਦਿਨ ਲੱਗਦੇ ਸੀ, ਪੰਦਰਾਂ ਚੀਜ਼ਾਂ ਪੈਂਦੀਆਂ ਸੀ। ਨੀਲਾ ਥੋਥਾ ਪੈਂਦਾ ਸੀ, ਸੋਢਾ ਪੈਂਦਾ ਸੀ। ਇਹਨਾਂ ਚੀਜ਼ਾਂ ਨੂੰ ਪਾ ਕੇ ਜਿਹੜੇ ਭਾਂਡੇ 'ਚ ਸ਼ਾਹੀ ਨੂੰ ਘੋਟਿਆ ਜਾਂਦਾ ਸੀ, ਸਿਆਣੇ ਬਜ਼ੁਰਗ ਜਾਣਦੇ ਆ, ਉਹਨੂੰ ਨਿੰਮ ਦੇ ਘੋਟਣੇ ਨਾਲ ਘੋਟਦੇ ਸੀ। ਪੁਰਾਣੇ ਟਾਈਮਾਂ 'ਚ ਬਜ਼ੁਰਗ ਘਰਾਂ 'ਚ ਵੀ ਨਿੰਮ ਦਾ ਘੋਟਣਾ ਵਰਤਦੇ ਸੀ, ਕਿਉਂਕਿ ਨਿੰਮ ਐਂਟੀਬਾਇਓਟਿਕ ਹੁੰਦੀ ਹੈ। ਨਿੰਮ ਦੇ ਘੋਟਣੇ ਨਾਲ ਸ਼ਾਹੀ ਬਣਾਉਣੀ, ਉਹਦਾ ਮਤਲਬ ਸੀ ਇਹ ਸ਼ਾਹੀ ਨੂੰ ਸਿਉਂਕ ਨਹੀਂ ਪਊਗੀ। ਜਦੋਂ ਸ਼ਾਹੀ ਨੂੰ ਸਿਉਂਕ ਨਹੀਂ ਪੈ ਗਈ, ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਅੰਗ ਨੇ ਉਹ ਬਹੁਤ ਲੰਮਾ ਟਾਈਮ ਚੱਲਣਗੇ। ਹੁਣ ਤੇ ਅਸੀਂ ਪੰਜਾਹ ਸਾਲਾਂ 'ਚ ਸਰੂਪ ਬਿਰਧ ਕਰ ਦਿੰਦੇ। ਤੁਸੀਂ ਕਦੇ ਸੁਣਿਆ ਅਮਰੀਕਾ 'ਚ ਕਿਸੇ ਵਿਰਲੇ ਥਾਂ ਦਾ, ਮੈਨੂੰ ਪਤਾ ਨਹੀਂ, ਮੇਰੇ ਨੋਟਸ ਵਿੱਚ ਨਹੀਂ ਸੁਣਿਆ ਕਦੇ ਕਿਸੇ ਵੱਡੇ ਦੇਸ਼ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਲਈ ਕੈਂਪ ਲੱਗਾ ਹੋਵੇ ਵੀ ਪ੍ਰਕਾਸ਼ ਐਂ ਕਰਨਾ, ਸੁੱਖ ਆਸਨ ਐਂ ਕਰਨਾ। ਅਸੀਂ ਤਾਂ ਜਿਵੇਂ ਸੂਤ ਆਉਂਦਾ ਕਰੀ ਜਾਂਦੇ, ਸਰੂਪ ਬਿਰਧ ਹੋਈ ਜਾਂਦੇ। ਅਸੀਂ ਸ਼ੁਰੂ ਕਿੱਥੋਂ ਕਰਦੇ? ਇੱਕ ਓੰਕਾਰ ਸਤਿਨਾਮ, ਅਸੀਂ ਸਮਾਪਤੀ ਕਰ ਦਿੰਦੇ ਹਾਂ ਖਸਟ ਰਾਗ ਗੁਣ ਗਾਵਣੀ, ਬਸ। ਨਾ ਕਦੇ ਜਿਹੜੇ ਅੰਗ ਨਾਲ ਸਾਫ਼ ਛੱਡੇ ਨੇ, ਜਿਹੜੇ ਪਹਿਲੇ ਨੇ, ਉਹਨਾਂ ਦਾ ਕਦੇ ਖਿਆਲ ਨਹੀਂ ਕੀਤਾ। ਤੁਹਾਨੂੰ ਪਤਾ ਨਹੀਂ, ਉਹ ਗੁਰੂ ਗ੍ਰੰਥ ਸਾਹਿਬ ਦੀ ਸੇਫਟੀ ਬੈਲਟ ਹੈ। ਉਹ ਸਾਫ਼ ਰਹਿਣਗੇ ਤਾਂ ਵਿਚਲੇ ਅੰਗਾਂ ਦੀ ਜਿਹੜੀ ਆਰਬਲ ਉਹ ਲੰਮੀ ਰਹੇਗੀ। ਜਦੋਂ ਉਹਨਾਂ ਅੰਗਾਂ ਨੂੰ ਅਸੀਂ ਕੋਈ ਉਹਦੇ ਤੇ ਕੱਪੜਾ ਨਹੀਂ ਲਾਉਂਦੇ, ਕੋਈ ਉਹਦਾ ਇਸ਼ਨਾਨ ਨਹੀਂ ਕਰਾਉਂਦੇ, ਉਹ ਪਹਿਲੇ ਸਾਫ਼ ਅੰਗ ਬਿਰਧ ਹੋ ਜਾਂਦੇ ਆ, ਉਹਨਾਂ ਦੀ ਮਿੱਟੀ, ਉਹਨਾਂ ਦਾ ਘੱਟਾ ਉਹ ਅੱਗੇ ਜਾਂਦਾ ਹੈ ਤੇ ਸਰੂਪ ਬਿਰਧ ਹੋ ਜਾਂਦਾ। ਫਿਰ ਹੋਰ ਬੜੇ ਤਰੀਕੇ ਨੇ। ਇੱਦਾਂ ਮਹਾਰਾਜ ਜੀ ਨੇ ਸ਼ਾਹੀ ਬਣਾਉਂਦਿਆਂ ਵੀ ਫਿਰ ਸਾਧ ਸੰਗਤ ਜੀ ਬੜੀ ਸੁਚੇਤਤਾ ਵਰਤੀ। ਇਹ ਤੋਂ ਬਾਅਦ ਗੱਲਬਾਤਾਂ ਬੜੀਆਂ ਨੇ। ਭਾਈ ਗੁਰਦਾਸ ਜੀ ਨਾਲ ਪੰਜ ਸਿੱਖ ਲੱਗੇ, ਆਪਾਂ ਪਰਸੋਂ ਜ਼ਿਕਰ ਕਰਾਂਗੇ ਕਿਹੜੇ ਨੇ। ਭਾਈ ਗੁਰਦਾਸ ਜੀ ਨਾਲ ਪੰਜ ਸਿੱਖ ਲੱਗੇ, ਉਹ ਕੀ ਕਰਦੇ ਨੇ? ਉਹ ਕਲਮਾਂ ਘੜਦੇ ਆ। ਅੱਜ ਵਾਲਾ ਸਮਾਂ ਨਹੀਂ ਵੀ ਆਪਣੇ ਕੋਲ ਕੰਪਿਊਟਰ ਹੈ ਜਾਂ ਜਿਹੜਾ ਸਾਡਾ ਬਚਪਨ ਬੀਤਿਆ ਵੀ ਸਾਡੇ ਕੋਲ ਪੈਨ ਹੈ, ਦਵਾਤਾਂ ਹੈ, ਨਾ ਨਾ, ਉਦੋਂ ਕਲਮ ਘੜੀ ਜਾਂਦੀ ਹੈ ਤੇ ਕਲਮ ਨੂੰ ਘੜਨ ਲੱਗਿਆਂ ਖਿਆਲ ਕੀਤਾ ਜਾਂਦਾ ਸੀ। ਜਿਵੇਂ ਹੁਣ ਤੁਸੀਂ ਸਕਰੀਨ ਪੜ੍ਹਦੇ ਹੋ, ਇੱਕੋ ਜਿਹੇ ਫੌਂਟ ਨੇ ਨਾ, ਸ਼ਬਦ ਇੱਕੋ ਜਿਹੇ ਨੇ ਨਾ। ਤੁਸੀਂ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸਰੂਪ, ਮੈਂ ਪਰਸੋਂ ਯਤਨ ਕਰਾਂ ਕੁਝ ਨੁਕਤੇ ਜਿਹੜੇ ਪੁਆਇੰਟਡ ਨੇ ਤੁਹਾਡੇ ਸਾਹਮਣੇ ਰੱਖਾਂ। ਉਦੋਂ ਇੱਕ ਕਲਮ ਨਾਲ ਸਿਰਫ ਇੱਕ ਪੱਤਰਾ ਲਿਖਿਆ ਜਾਂਦਾ ਸੀ। ਪੱਤਰੇ ਤੇ ਪੰਨੇ 'ਚ ਫਰਕ ਹੁੰਦਾ, ਦੋ ਅੰਗਾਂ ਨੂੰ ਜੋੜ ਕੇ ਇੱਕ ਪੱਤਰਾ ਬਣਦਾ, ਉਹਨੂੰ ਪੱਕਾ ਪੱਤਰਾ ਕਹਿੰਦੇ ਸੀ। ਆਪਾਂ ਜ਼ਿਕਰ ਕਰਾਂਗੇ ਉਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੌ ਸੌ ਚੁਹੱਤਰ ਪੱਤਰੇ ਨੇ, ਯਾਦ ਰੱਖੋ, ਨੌ ਸੌ ਚੁਹੱਤਰ ਕਿੰਨੇ ਹੋ ਗਏ? ਉੱਨੀ ਸੌ ਅਠਤਾਲੀ ਅੰਗ ਨੇ ਪਹਿਲੇ ਸਰੂਪ ਦੇ, ਔਰ ਲਿਖਿਆ ਹੋਇਆ ਉਸ ਸਰੂਪ ਤੇ ਬਕਾਇਦਾ ਕੁੱਲ ਪੱਤਰੇ ਬਾਬੇ ਕੇ ਨੌ ਸੌ ਚੁਹੱਤਰ, ਇਹਨੂੰ ਡਬਲ ਕਰ ਲਓ, ਇਹ ਉੱਨੀ ਸੌ ਅਠਤਾਲੀ ਹੋ ਜਾਣਗੇ। ਹੁਣ ਇਕੱਲੇ ਇੱਕ ਪੱਤਰੇ ਲਈ ਇੱਕ ਕਲਮ ਚਾਹੀਦੀ, ਉਹ ਲਿਖਦੇ ਹੋਏ ਕਲਮ ਘਸ ਜਾਂਦੀ ਹੈ, ਉਸ ਕਲਮ ਨੂੰ ਰੱਖ ਦਿੱਤਾ ਜਾਂਦਾ, ਨਵੀਂ ਕਲਮ ਲਾਈ ਜਾਂਦੀ ਹੈ। ਸਾਰੇ ਅੰਗਾਂ ਤੇ ਬਿਲਕੁਲ ਅੰਗਾਂ ਦੇ ਅੱਖਰਾਂ ਦੀ, ਸ਼ਬਦਾਂ ਦੀ ਮੋਟਾਈ ਚੌੜਾਈ ਇੱਕੋ ਜਿਹੀ ਹੈ, ਮੋਟਾਈ 'ਚ ਕੋਈ ਫਰਕ ਨਹੀਂ। ਇਹਦਾ ਮਤਲਬ ਕਲਮ ਘੜਨ ਲਈ ਵੀ ਕਿੰਨਾ ਖਿਆਲ ਰੱਖਣਾ ਪੈਂਦਾ ਸੀ। ਸਿਆਹੀ ਦਾ ਵੀ ਖਿਆਲ ਰੱਖਿਆ ਜਾਂਦਾ ਸੀ ਵੀ ਜਿਹੜੀ ਸਿਆਹੀ ਅੱਜ ਬਣੀ ਹੈ, ਜਿਹੜੀ ਆਉਣ ਵਾਲੇ ਦਿਨਾਂ 'ਚ ਵਰਤਣੀ ਇੱਕੋ ਜਿਹੀ ਹੋਵੇ, ਜਿਹਦੇ ਕਰਕੇ ਪੁਰਾਤਨ ਸਰੂਪਾਂ ਤੇ ਸਿਆਹੀ ਕੀ ਵਿਧੀ ਵੀ ਲਿਖੀ ਹੋਈ, ਤੁਹਾਨੂੰ ਪਤਾ ਹੋਵੇ ਸਿਆਹੀ ਕੀ ਵਿਧੀ ਕਿਉਂ ਲਿਖਿਆ ਜਾਂਦਾ ਸੀ। ਇਹ ਗ੍ਰੰਥ ਕਿਤੇ ਦੂਰ ਚਲਾ ਜਾਏ, ਇਹ ਸਰੂਪ ਕਿਤੇ ਦੂਰ ਚਲਾ ਜਾਏ, ਇਹਦੇ 'ਚ ਕੋਈ ਅੰਗ ਮਿਸ ਹੋ ਜੇ, ਉਹਨੂੰ ਲਿਖਣਾ ਪੈ ਜੇ, ਫਿਰ ਸਿਆਹੀ ਕੌਣ ਬਣਾਊ? ਸਿਆਹੀ ਦੀ ਵਿਧੀ ਲਿਖੀ ਹੁੰਦੀ ਸੀ ਵੀ ਆਹ ਚੀਜ਼ਾਂ ਇੰਨੀ ਮਾਤਰਾ 'ਚ ਪਾ ਲਿਆ ਜੇ, ਇੱਦਾਂ ਦੀ ਸਿਆਹੀ ਬਣ ਜਾਊਗੀ, ਤੁਸੀਂ ਇੱਦਾਂ ਦਾ ਅੰਗ ਲਿਖ ਸਕਦੇ ਹੋ, ਫਿਰ ਇਹਦੇ ਵਿੱਚ ਐਡ ਕਰ ਲਿਆ ਜੇ। ਹੁਣ ਤੇ ਸਮੇਂ ਸੌਖੇ ਆ ਗਏ ਨੇ, ਆਪਾਂ ਪੁਰਾਤਨ ਗੱਲ ਕਰ ਰਹੇ ਉਸ ਸਮੇਂ। ਉਦੋਂ ਫਿਰ ਇਸ ਤਰੀਕੇ ਨਾਲ ਕਲਮ ਹੋ ਗਿਆ, ਸਿਆਹੀ ਹੋ ਗਈ, ਪੋਥੀਆਂ ਹੋ ਗਈਆਂ, ਪਲੰਘ ਤਿਆਰ ਹੋ ਗਿਆ, ਰਾਮਸਰ ਸਾਹਿਬ ਦਾ ਕਿਨਾਰਾ ਹੈ। ਫਿਰ ਮਹਾਰਾਜ ਨੇ ਕਿਵੇਂ ਕਿਵੇਂ ਸਰੂਪ ਲਿਖਾਇਆ, ਇਹਨੂੰ ਲਿਖਦਿਆਂ ਪੌਣੇ ਤਿੰਨ ਸਾਲ ਲੱਗੇ ਆ। ਅਕਤੂਬਰ ਸੋਲਾਂ ਸੌ ਇੱਕ ਤੋਂ ਪੰਦਰਾਂ ਅਗਸਤ ਸੋਲਾਂ ਸੌ ਚਾਰ ਤੱਕ ਇਹ ਸਰੂਪ ਲਿਖਿਆ ਗਿਆ। ਇਹ ਤੋਂ ਬਾਅਦ ਕਿਵੇਂ ਤਤਕਰਾ ਲਿਖਿਆ, ਕਿਵੇਂ ਬਾਣੀ ਦਰਜ ਕੀਤੀ, ਕਿਵੇਂ ਹੈਡਿੰਗ ਦਿੱਤੇ ਮਹਾਰਾਜ ਨੇ, ਕਿਵੇਂ ਸਾਰੀਆਂ ਇਹ ਬਾਤਾਂ ਨੇ, ਇਹ ਜੋ ਸਾਡੇ ਇਤਿਹਾਸ ਵਿੱਚ ਦਰਜ ਨੇ, ਇਹਨਾਂ ਦਾ ਆਪਾਂ ਜ਼ਿਕਰ ਕਰਕੇ ਸੰਪੂਰਨਤਾ ਕਿਵੇਂ, ਕੱਲ੍ਹ ਭਾਵੇਂ ਕੁਝ ਨੁਕਤੇ ਕਹੇ ਸੀ, ਫਿਰ ਵੀ ਐਤਵਾਰ ਦੇ ਦੀਵਾਨ ਵਿੱਚ ਮਹਾਰਾਜ ਨੇ ਸੁਆਸ ਸਰੀਰ ਬਖਸ਼ੇ, ਆਪਾਂ ਯਤਨ ਕਰਾਂਗੇ ਸਮਝਣ ਦਾ। ਤਿੰਨ ਜਿਹੜੇ ਸੰਬੰਧਿਤ ਪੁਰਬ ਨੇ ਮਹਾਰਾਜ ਨਾਲ, ਫਿਰ ਚੇਤੇ ਰੱਖਿਓ, ਪਹਿਲਾ ਪ੍ਰਕਾਸ਼ ਪੁਰਬ, ਫਿਰ ਸੰਪੂਰਨਤਾ ਦਿਵਸ, ਫਿਰ ਗੁਰੂ ਗ੍ਰੰਥ ਸਾਹਿਬ ਦਾ ਗੁਰਤਾ ਗੱਦੀ ਪੁਰਬ। ਇਹ ਤਿੰਨ ਪੁਰਬ ਮਹਾਰਾਜ ਨਾਲ ਸੰਬੰਧਿਤ ਨੇ। ਸਮੇਂ ਦੀ ਸਮਾਪਤੀ ਹੈ, ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਇਹ ਸੀ ਮਹਾਰਾਜ ਜੀ ਦੇ ਇਤਿਹਾਸ ਲਈ ਬਹਿਰੂਨੀ ਜਾਣਕਾਰੀ। ਅਗਲੇ ਯਤਨ ਹੋਣਗੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੀ ਲੇਖਣੀ ਦੀ, ਸੰਪਾਦਨਾ ਦੀ, ਅਦੂਨੀ ਅੰਦਰੂਨੀ ਜਿਹੜਾ ਇਤਿਹਾਸ ਹੈ ਜਾਣਕਾਰੀ ਉਹ ਆਪ ਜੀ ਦੇ ਸਮਕਸ਼ ਰੱਖ ਸਕਾਂ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਧੰਨਵਾਦ, ਆਪ ਸੰਗਤਾਂ ਦਾ ਧੰਨਵਾਦ। ਵਿਚਾਰ ਨਾਲ ਜੁੜਦਿਆਂ ਤੇ ਜੋੜਦਿਆਂ ਬੇਅੰਤ ਭੁੱਲਾਂ ਹੋ ਜਾਣੀਆਂ ਸੁਭਾਵਿਕ ਨੇ, ਉਹ ਦਾਸ ਦੀਆਂ ਸਮਝ ਕੇ ਛੱਡ ਦੇਣੀਆਂ। ਬਚਨ ਸਤਿਗੁਰਾਂ ਦੇ ਜਾਣ ਕੇ ਹਿਰਦਿਆਂ ਤੇ ਵਸਾ ਲੈਣੇ, ਭੁੱਲਾਂ ਦੀ ਮਾਫੀ ਬਖਸ਼ ਕੇ ਅਸੀਸਾਂ ਦੀ ਦਾਤ ਝੋਲੀ ਪਾਓ। ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਾਹਿਬ ਸਿਉ ਮੇਲ। ਉਹ ਗੁਰੂ ਕੀ ਬਾਣੀ ਅਨੰਦ ਸਾਹਿਬ ਜੀ ਨਾਲ ਜੁੜੀਏ। ਵਾਹਿਗੁਰੂ ਜੀ। ਰਾਮ ਕਲੀ ਮਹਲਾ।